ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਮੈਂ ਤੁਹਾਡੇ ਸਹਿਯੋਗ ਦੇ ਨਾਲ ਇੱਕ ਉਪਰਾਲਾ ਕਰਨ ਲੱਗਿਆ ਹਾਂ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਲੋਕ ਮਹੱਲਾ ਨੌਵਾਂ ਬਾਣੀ ਆ ਜੋ, ਉਹਦੀ ਆਪਾਂ ਵਿਚਾਰਾਂ ਕਰਾਂਗੇ, ਜਿੰਨੀ ਕੁ ਗੁਰੂ ਨੇ ਸੁਮੱਤ ਬਖਸ਼ੀ ਆ ਉਸ ਹਿਸਾਬ ਦੇ ਨਾਲ। ਤੇ ਮੈਂ ਤੁਹਾਡੇ ਤੋਂ ਇੱਕ ਉਮੀਦ ਕਰਦਾ, ਤੁਸੀਂ ਇਹ ਗੁਰਬਾਣੀ ਦੀ ਵਿਚਾਰ ਨੂੰ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਜ਼ਰੂਰ ਸੁਣੋਗੇ। ਇੱਕ ਦੂਸਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਇਹ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅੱਗੇ ਜ਼ਰੂਰ ਕਰਨਾ। ਤੁਸੀਂ ਮੈਨੂੰ ਸਹਿਯੋਗ ਦਿਓ। ਬਾਬੇ ਨੇ ਜਿਵੇਂ ਚਾਹਿਆ, ਜਿੰਨੀ ਕੁ ਉਹਨੇ ਹਿੰਮਤ ਬਖਸ਼ੀ ਆਪਾਂ ਨੂੰ, ਆਪਾਂ ਕੋਸ਼ਿਸ਼ ਆਪਣੀ ਜ਼ਿੰਦਗੀ 'ਚ ਕਰਦੇ ਰਹਾਂਗੇ ਤੇ ਬਾਣੀ ਤੇ ਵਿਚਾਰਾਂ ਪੇਸ਼ ਕਰਦੇ ਰਹਾਂਗੇ, ਜਿੰਨੀ ਉਹਨਾਂ ਨੇ ਸੁਮੱਤ ਬਖਸ਼ੀ ਹੈ। ਤੇ ਆਪਾਂ ਹੁਣ ਸ਼ੁਰੂ ਕਰਦੇ ਹਾਂ। ਤੁਹਾਡੇ ਤੇ ਮੈਨੂੰ ਬਹੁਤ ਸਾਰੀਆਂ ਉਮੀਦਾਂ, ਉਮੀਦਾਂ ਤੇ ਖਰੇ ਉਤਰਨਾ ਇਨਸਾਨ ਦਾ ਬੜਾ ਵਧੀਆ ਕੰਮ ਹੁੰਦਾ, ਤੇ ਤੁਸੀਂ ਮੈਨੂੰ ਸਾਰੇ ਸਹਿਯੋਗ ਕਰਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਇੱਕ ਦਾ ਮਤਲਬ ਉਹ ਅਕਾਲ ਪੁਰਖ, ਉਹ ਅਦੁੱਤੀ ਸ਼ਕਤੀ ਇੱਕ ਹੈ। ਓਮ, ਉਹ ਸਰਬ ਵਿਆਪਕ ਹੈ। ਕਾਰ ਦਾ ਮਤਲਬ ਕੰਟੀਨਿਊ, ਹਰ ਇੱਕ ਜਗ੍ਹਾ ਤੇ ਭਰਪੂਰ ਹੈ। ਸਤਿਗੁਰੂ ਪ੍ਰਸਾਦ, ਉਹ ਪਰਮਾਤਮਾ, ਉਹਦਾ ਮਿਲਾਪ, ਉਹਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਦੁਆਰਾ ਮਿਲਦੀ ਹੈ। ਸਤਿਗੁਰ ਪ੍ਰਸਾਦ, ਉਹ ਗੁਰੂ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਪਾਤਸ਼ਾਹ ਜੀ ਕਹਿੰਦੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਜੇ ਤੂੰ ਪਰਮਾਤਮਾ ਦੇ ਗੁਣ ਕਦੇ ਨਹੀਂ ਨਾ ਗਾਏ ਆਪਦੀ ਜ਼ਿੰਦਗੀ 'ਚ, ਜਿਹੜਾ ਆਹ ਆਪਾਂ ਨੂੰ ਸਰੀਰ ਮਿਲਿਆ, ਇਹਦੀ ਗੱਲ ਹੋ ਰਹੀ ਆ।
ਗੁਰੂ ਪਾਤਸ਼ਾਹ ਜੀ ਕਹਿੰਦਾ, ਇੰਨਾ ਸੋਹਣਾ ਸਰੀਰ ਲੈ ਕੇ ਇਸ ਧਰਤੀ ਤੇ ਆਇਆ ਤੇ ਜੇ ਤੂੰ ਪਰਮਾਤਮਾ ਦੇ ਗੁਣ ਕਦੇ ਨਹੀਂ ਨਾ ਗਾਏ, ਤੇ ਐ ਸਮਝ ਜਨਮ ਅਕਾਰਥ ਕੀਨ, ਤੇਰਾ ਸਾਰਾ ਜਨਮ ਹੀ ਵਿਅਰਥ ਚਲਿਆ ਗਿਆ। ਕਿੱਡੀ ਵੱਡੀ ਗੱਲ ਹੈ ਭਲਿਓ। ਆਪਾਂ ਜਿਹੜੇ ਆਪਣੇ ਨਿੱਜੀ ਕੰਮ, ਉਹ ਤਾਂ ਆਪਾਂ ਨਿੱਤਾ ਪ੍ਰਤੀ ਕਰ ਹੀ ਲੈਂਦੇ ਹਾਂ ਟਾਈਮ ਟੂ ਟਾਈਮ। ਤੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਜੋ ਗੁਰੂ ਜੀ ਸਾਨੂੰ ਉਪਦੇਸ਼ ਦੇ ਰਹੇ ਹਨ, ਇਸ ਉਪਦੇਸ਼ ਤੇ ਪਹਿਰਾ ਦਈਏ, ਕਤੇ ਮੱਥਾ ਟੇਕਣ ਤੱਕ ਸੀਮਿਤ ਨਾ ਰਹਿ ਜਾਈਏ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਗੁਣ ਗੋਬਿੰਦ ਗਾਇਓ ਨਾਹੀ ਜਨਮ ਕੀਰਤ ਕੀਨ, ਜਨਮ ਅਕਾਰਥ ਕੀਨ, ਤੇ ਤੇਰਾ ਸਾਰਾ ਜਨਮ ਵਿਅਰਥ ਨਿਕਲ ਜੇਗਾ। ਕਹੋ ਨਾਨਕ, ਨਾਨਕ ਆਖਦਾ ਹੈ, ਹੇ ਮਨ, ਪਰਮਾਤਮਾ ਦਾ ਭਜਨ ਕਰਿਆ ਕਰ ਤੇ ਉਸ ਨੂੰ ਜ਼ਿੰਦਗੀ ਦਾ ਆਸਰਾ ਬਣਾ ਲੈ। ਕਹਿੰਦਾ ਐਗਜ਼ਾਮਪਲ ਦਿੱਤੀ ਹੈ, ਕਿਵੇਂ ਆਸਰਾ ਬਣਾਉਣਾ? ਜ਼ਹਿ ਬਿਧ ਜਲ ਕੋ ਮੀਨ, ਜਿਵੇਂ ਪਾਣੀ ਨੂੰ ਮੱਛੀ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲੈਂਦੀ ਹੈ ਨਾ, ਇਸੇ ਤਰ੍ਹਾਂ ਤੂੰ ਵੀ ਆਪਣੀ ਜ਼ਿੰਦਗੀ ਦਾ ਆਸਰਾ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਮ ਨੂੰ ਬਣਾ ਲੈ। ਕਿਵੇਂ ਪਾਣੀ ਜਦੋਂ ਪਾਣੀ ਦੇ ਵਿੱਚੋਂ ਮੱਛੀ ਅਲੱਗ ਹੋ ਜੇ ਤੇ ਉਹਦੀ ਮੌਤ ਹੋ ਜਾਂਦੀ ਨਾ, ਤੂੰ ਵੀ ਕਿਹਾ ਕਰ, ਜਿੱਦੇ ਮੈਂ ਗੁਰੂ ਦੇ ਲਈ ਸਮਾਂ ਨਹੀਂ ਕੱਢਿਆ, ਜਿੱਦੇ ਮੈਥੋਂ ਪਾਠ ਨਹੀਂ ਹੋਇਆ, ਜਿੱਦੇ ਉਹਦੀ ਯਾਦ ਮੇਰੇ ਹਿਰਦੇ 'ਚ ਨਹੀਂ ਨਾ ਜਗੀ, ਉਹਦੇ ਸਮਝਿਆ ਕਰ ਮੇਰੀ ਇੱਕ ਆਤਮਿਕ ਮੌਤ ਹੋ ਗਈ ਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਪ੍ਰਮਾਤਮਾ ਨੂੰ ਯਾਦ ਕਰਿਆ ਕਰੀਏ ਭਾਈ। ਅੱਗੇ ਜਾ ਕੇ ਗੁਰੂ ਜੀ ਕਿਰਪਾ ਕਰਦੇ ਹਨ। ਬਿਖੀਐਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਹੇ ਭਲਿਆ ਪੁਰਸ਼ਾ, ਤੂੰ ਵਿਸ਼ਿਆਂ ਦੇ ਨਾਲ ਜਿਹੜੇ ਵਿਕਾਰਾਂ ਦੇ ਵਿੱਚ ਇੰਨਾ ਮਸਤ ਹੋਇਆ ਪਿਆ ਨਾ, ਤੈਨੂੰ ਅੱਖ ਝਮਕਣ ਜਿਤਨੇ ਸਮੇਂ ਲਈ ਵੀ ਵਿਸ਼ਿਆਂ ਤੋਂ ਵਿਹਲ ਨਹੀਂ ਹੈ, ਤੂੰ ਉਧਰੋਂ ਹਟਿਆ ਨਹੀਂ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਭਜ ਹਰ ਮਨਾ, ਪਰੇ ਨਾ ਜਮ ਕੀ ਫਾਸ। ਨਾਨਕ ਆਖਦਾ ਹੈ, ਹੇ ਮਨ, ਪਰਮਾਤਮਾ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਨਾਲ ਜਮਾਂ ਦੀ ਫਾਹੀ ਗਲ ਵਿੱਚ ਨਹੀਂ ਪੈਂਦੀ। ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਅਸੀਂ ਸੱਚ ਦੇ ਨਾਲ ਜੁੜਾਂਗੇ ਨਾ, ਜਿਹੜੇ ਵਿਕਾਰ ਆ ਸਾਨੂੰ ਤੰਗ ਕਰਦੇ ਆ ਜ਼ਿੰਦਗੀ 'ਚ, ਉਹਨਾਂ ਤੋਂ ਛੁਟਕਾਰਾ ਪੈ ਜਾਏਗਾ ਸਾਡਾ।
ਤ੍ਰਿਣਾਪੋ ਇਉ ਹੀ ਗਿਓ, ਲਿਓ ਜਰਾ ਤਨ ਜੀਤ।
ਤ੍ਰਿਣਾਪੋ ਹੁੰਦਾ ਜਵਾਨੀ ਦਾ ਸਮਾਂ। ਤੇਰੀ ਜਵਾਨੀ ਬੇਪਰਵਾਹੀ ਦੇ ਵਿੱਚ ਹੀ ਲੰਘ ਰਹੀ ਹੈ ਭਾਈ। ਜਦੋਂ ਆਪਾਂ ਗੁਰੂ ਦੇ ਨਾਮ ਤੋਂ ਟੁੱਟ ਜਾਂਦੇ, ਉਹਨਾਂ ਦੀ ਗੱਲ ਆ। ਗੁਰੂ ਕਹਿੰਦਾ, ਜਿਹੜੀ ਇਹ ਤੇਰੀ ਜਵਾਨੀ ਹੈ ਨਾ, ਇਹ ਇਦਾਂ ਵਿਅਰਥ ਲੰਘ ਰਹੀ ਹੈ।
ਲਿਓ ਯਰਾ ਤਨ ਜੀਤ, ਤੇ ਇੱਕ ਦਿਨ ਤੈਨੂੰ ਬੁਢਾਪੇ ਨੇ ਆ ਕੇ ਘੇਰ ਲੈਣਾ, ਉਹਨੇ ਆਪਣੀ ਜਿੱਤ ਪਾ ਦੇਣੀ ਹੈ। ਜਿੱਤ ਦਾ ਪਤਾ ਕਿਉਂ ਕਿਹਾ? ਕਈ ਵਾਰੀ ਬੰਦਾ ਕਹਿ ਦਿੰਦਾ, ਕਹਿੰਦਾ ਮੇਰੇ ਕੋਲ ਤਾਂ ਅਜੇ ਜਵਾਨੀ ਹੈ, ਬਹੁਤ ਸਮਾਂ ਪਿਆ ਗੁਰੂ ਦਾ ਨਾਮ ਜਪਣ ਲਈ। ਨਹੀਂ ਭਲਿਓ, ਜਦੋਂ ਬੁਢਾਪਾ ਆ ਗਿਆ ਤੇ ਕੋਈ ਇਹੋ ਜਿਹਾ ਰੋਗ ਸਰੀਰ ਨੂੰ ਚੁੰਬੜ ਗਿਆ ਨਾ, ਫਿਰ ਵਾਹਿਗੁਰੂ ਜ਼ੁਬਾਨ ਤੋਂ ਨਹੀਂ ਨਿਕਲਦਾ, ਫਿਰ ਤਾਂ ਹਾਏ ਹਾਏ ਮੂੰਹ ਚੋਂ ਨਿਕਲਦੀ ਹੈ। ਤੇ ਜਿਹੜਾ ਜਵਾਨੀ ਵਾਲਾ ਬਲ ਹੈ, ਇਹਨੂੰ ਖਰਾਬ ਨਾ ਕਰੀਏ ਆਪਾਂ, ਇਹਨੂੰ ਖਰਾਬ ਨਾ ਕਰੀਏ, ਇਹਨੂੰ ਅਜਾਈਂ ਨਾ ਜਾਣਾ ਦੇਈਏ। ਜੋ ਗੁਰੂ ਨੇ ਉਪਦੇਸ਼ ਦਿੱਤਾ, ਤੇਗ ਬਹਾਦਰ ਸਾਹਿਬ ਜੀ ਦੀ ਜੋ ਬਾਣੀ ਆ, ਬਹੁਤ ਹੀ ਸੌਖੀ ਭਾਸ਼ਾ ਦੇ ਵਿੱਚ ਉਚਾਰੀ ਹੋਈ, ਬਹੁਤ ਸੌਖੇ ਤਰੀਕੇ ਦੇ ਨਾਲ ਹਰ ਇੱਕ ਗੁਰਮੁਖ ਇਹਨੂੰ ਸਮਝ ਸਕਦਾ ਹੈ। ਤੇ ਬਹੁਤ ਵੱਡਾ ਇਹਦਾ, ਇਸ ਬਾਣੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਰੋਲ ਹੈ। ਤਾਂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਭਾਈ ਤੂੰ ਜਾਗ ਜਾ, ਕਿਤੇ ਤੇਰੀ ਜਵਾਨੀ, ਇਹ ਤੇਰੀ ਜ਼ਿੰਦਗੀ, ਇਹ ਤੇਰਾ ਜੀਵਨ ਇਦਾਂ ਹੀ ਨਾ ਨਿਕਲ ਜੇ। ਅੱਗੇ ਜਾ ਕੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹਨ।
ਕਹੋ ਨਾਨਕ ਭਜ ਹਰ ਮਨਾ, ਅਉਧ ਜਾਤ ਹੈ ਬੀਤ।
ਨਾਨਕ ਆਖਦਾ ਹੈ, ਹੇ ਮਨ, ਪਰਮਾਤਮਾ ਦਾ ਭਜਨ ਕਰਿਆ ਕਰ, ਉਮਰ ਲੰਘਦੀ ਜਾ ਰਹੀ ਹੈ, ਅਉਧ ਜਾਤ ਹੈ ਬੀਤ। ਗੁਰੂ ਪਾਤਸ਼ਾਹ ਜੀ ਸਾਨੂੰ ਜਗਾ ਰਹੇ ਆ, ਕਹਿੰਦੇ ਭਲਿਆ ਪੁਰਸ਼ਾ, ਤੇਰੀ ਜਿਹੜੀ ਜ਼ਿੰਦਗੀ ਹੈ, ਜਿਹੜੀ ਇਹ ਉਮਰ ਬੀਤਦੀ ਜਾਂਦੀ ਹੈ, ਆਪਾਂ ਸਾਰੇ ਸਿਆਣੇ ਆ, ਸਾਰੇ ਸਮਝਦਾਰ ਆ, ਆਪਾਂ ਸਭ ਨੂੰ ਪਤਾ ਸਾਡੇ ਜਿਹੜੀ ਸਵਾਸਾਂ ਰੂਪੀ ਪੂੰਜੀ ਸਾਨੂੰ ਮਿਲੀ ਆ, ਉਹ ਹਮੇਸ਼ਾ ਇੱਕ ਇੱਕ ਦਿਨ ਕਰਕੇ ਘਟ ਰਹੀ ਹੈ। ਤੇ ਇੱਕ ਦਿਨ ਇਹੋ ਜਿਹਾ ਆਉਣਾ ਜਿੱਦੇ ਸਾਡੇ ਸਰੀਰ ਦਾ ਇੱਥੋਂ ਨਾਸ ਹੋ ਜਾਣਾ। ਤੇ ਉਹ ਦਿਨ ਆਉਣ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਸ ਸ੍ਰਿਸ਼ਟੀ ਤੇ ਭੇਜਿਆ, ਇੰਨਾ ਸੋਹਣਾ ਸਰੀਰ ਦੇ ਕੇ, ਚੰਗੀ ਸੁਰਤ ਦੇ ਕੇ, ਜ਼ਬਾਨ ਦਿੱਤੀ ਆ ਬੋਲਣ ਦੇ ਲਈ, ਕਿੰਨੀ ਵੱਡੀ ਸਾਡੇ ਤੇ ਕਿਰਪਾ ਕੀਤੀ ਆ। ਤੇ ਫਿਰ ਵੀ ਜੇ ਆਪਾਂ ਉਸ ਵਾਹਿਗੁਰੂ ਨੂੰ ਯਾਦ ਨਹੀਂ ਨਾ ਕਰਦੇ, ਇਸ ਤੋਂ ਬੁਰਾ ਕੋਈ ਕੰਮ ਨਹੀਂ ਹੈ। ਤੇ ਮੈਂ ਤੁਹਾਡੇ ਚਰਨਾਂ 'ਚ ਇੰਨੀਆਂ ਕੁ ਅੱਜ ਬੇਨਤੀਆਂ ਕਰਨੀਆਂ ਸੀ। ਆਪਾਂ ਲੜੀਵਾਰ ਇਹਦੇ ਅਰਥਾਂ ਦੀ, ਇਸ ਬਾਣੀ ਦੇ ਅਰਥਾਂ ਦੀ ਵੀਡੀਓ ਪਾਇਆ ਕਰਾਂਗੇ। ਤੇ ਮੈਨੂੰ ਤੁਹਾਡੇ ਤੇ ਇੱਕ ਉਮੀਦ ਆ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ, ਜੋ ਵੀ ਸੁਣੇ ਇਸ ਬਾਣੀ ਨੂੰ, ਸੁਣ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੇ, ਅੱਗੇ ਸ਼ੇਅਰ ਤੇ ਲਾਈਕ ਕਰੇ। ਆਪ ਜੀ ਮੈਨੂੰ ਸਹਿਯੋਗ ਦਿਓ ਤਾਂ ਕਿ ਮੈਂ ਹੋਰ ਵੀ ਬਾਣੀ ਦੀਆਂ ਵੀਡੀਓ ਪਾਵਾਂ। ਤੇ ਮੈਂ ਕਹਿੰਦਾ ਹਰੇਕ ਬੰਦੇ ਨੂੰ ਬਾਣੀ ਸੁਣਨੀ ਚਾਹੀਦੀ। ਮੇਰੀ ਵੀਡੀਓ ਨਹੀਂ ਸੁਣ ਰਹੇ ਤਾਂ ਹੋਰ ਕਿਸੇ ਭਾਈ ਦੀ ਵੀਡੀਓ ਸੁਣ ਲਓ, ਕੋਈ ਗੱਲ ਨਹੀਂ, ਪਰ ਬਾਣੀ ਸੁਣੋ ਤੁਸੀਂ, ਤੁਹਾਡਾ ਜੀਵਨ ਸਫਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।